ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਬੀਬੀਆਂ ਹੋ ਗਈਆਂ ਨੇ ਤਿਆਰ ਸਾਰੀਆਂ ਰਲ ਕੇ। ਇਹਨਾਂ ਨੇ ਸਲਾਹ ਬਣਾ ਲਈ ਹੈ ਵੀ ਅੱਜ ਅਸੀਂ ਇਕੱਲੇ shopping ਕਰਨ ਜਾਵਾਂਗੇ। ਕਹਿੰਦੇ ਵੀ ਤੁਹਾਨੂੰ ਨਾਲ ਨਹੀਂ ਖੜਨਾ, ਤੁਸੀਂ ਛੇਤੀ ਪਾ ਦਿੰਦੇ ਜੇ ਤੇ ਅਸੀਂ ਇਕੱਲਿਆਂ ਨੇ ਜਾਣਾ। ਤੇ ਚਲੋ ਦੇਖਦੇ ਹਾਂ ਅੱਜ ਕੀ ਕੀ shopping ਕਰਕੇ ਆਉਂਦੀਆਂ ਨੇ, ਖੁਸ਼ ਹੁੰਦੀਆਂ ਨੇ ਕਿ ਨਹੀਂ। ਆਜੋ ਵੇਖਦੇ ਹਾਂ। ਲਓ ਜੀ, ਬੀਬੀਆਂ ਤਿਆਰ ਹੋ ਗਈਆਂ ਨੇ, ਸ਼ਹਿਰ ਚੱਲੀਆਂ ਨੇ ਅੱਜ। ਅੱਗੇ ਮੈਂ ਨਾਲ ਜਾਂਦਾ ਹਾਂ ਤੇ ਕਹਿੰਦੇ ਆ ਵੀ ਗੱਲ ਨਹੀਂ ਬਣਦੀਆਂ।
ਤੁਹਾਨੂੰ ਨਹੀਂ ਖੜਨਾ ਹੀ ਨਾਲ, ਤੁਸੀਂ ਅੱਧੀ shopping ਕਰਾ ਕੇ ਲਿਆਉਂਦੇ ਹੋ, ਕਹਿੰਦੇ ਚਲੀਏ ਚਲੀਏ ਚਲੀਏ।
ਹਾਂ ਚੱਲ ਅੱਜ ਆਪਣੀ ਮਰਜ਼ੀ ਨਾਲ shopping ਕਰਕੇ ਆਉਣਗੀਆਂ।
ਪੈਸੇ ਲੱਗਦੇ ਆ ਤਾਂ ਕਰਕੇ।
ਆਹੋ,
ਲਾਡੀ ਵੀ ਇਸ ਤਰ੍ਹਾਂ ਹੀ ਕਰਦਾ ਵੇਖਿਆ।
ਸਾਰੇ ਇਸ ਤਰ੍ਹਾਂ ਹੀ ਕਰਦੇ ਨੇ। ਆਹ ਵੇਖੋ, ਜਾ ਕੇ ਗੱਡੀ 'ਚ ਬੈਠੀਆਂ ਪਹਿਲਾਂ ਹੀ। ਇਹ ਪਹਿਲਾਂ ਹੀ ਬੈਠੀਆਂ, ਪਹਿਲਾਂ ਹੀ ਬੈਠੀਆਂ, ਪਹਿਲਾਂ ਹੀ ਬੈਠੀਆਂ ਸੀ, ਪਹਿਲਾਂ ਹੀ ਬੈਠੇ ਸੀ ਗੱਡੀ 'ਚ। ਤੁਸੀਂ ਪਹਿਲਾਂ ਪਹਿਲੇ ਬਹਿ ਗਏ ਸੀ ਓਏ, ਹੈ? ਪਹਿਲਾਂ ਪਹਿਲੇ ਬਹਿ ਗਏ ਸੀ। ਚੱਲ ਆ ਜਾਓ, ਆ ਜਾਓ।
ਉਹ ਯਾਰ ਨੋਜੀ ਆ ਗਈ ਹੈ।
ਅੱਜ ਹੁਣ ਪਤਾ ਨਹੀਂ ਕੀ ਕੋਈ ਖਰੀਦ ਕੇ ਲਿਆਉਂਦੇ ਨੇ। ਇੰਡੀਕੇਟਰ ਨਹੀਂ ਬੰਦ।
ਲੋ, ਸਾਨੂੰ ਡ੍ਰੌਪ ਕਰਨ ਚੱਲੇ ਆ ਮਾਰਕੀਟ। ਡ੍ਰੌਪ ਕਰਕੇ ਵਾਪਸ ਆ ਜਿਓ ਚੰਗਾ।
ਹਾਂਜੀ, ਛੱਡ ਕੇ ਆਪਾਂ ਭੱਜ ਆਉਣਾ ਵਾਪਸ।
ਆਈ ਸਾਰੇ ਜਣੇ ਚੱਲੇ ਆ ਲੇਡੀਜ਼।
ਅੰਕਲ।
ਇਹਨਾਂ ਬਾਂਹ ਫੜੋ, ਲੱਤ ਫੜੋ।
Uncle.
Ladies gang.
ਗੱਡੀ ਉਹ ਵੀ ਜਾਂਦੀ।
ਵੇਖ ਲਾਂਗੇ ਉੱਥੇ ਕੁਛ ਹੋਏਗਾ ਤੇ।
ਕੁਝ ਹੋਏਗਾ ਬਾਜ਼ਾਰ 'ਚ ਤੇ ਸਾਰਾ ਕੁਝ ਹੀ ਹੁੰਦਾ।
ਪਸੰਦ ਆਏਗਾ ਤੇ।
ਪਸੰਦ ਵੀ ਆ ਜਾਏਗਾ।
ਜਪਨੀਤ ਦਾ ਇੱਕ ਵਾਰੀ ਤੇ ਮੂਡ ਆਫ ਹੋ ਗਿਆ ਸੀਗਾ ਹਨਾ, ਹਾਏ
ਰਾਤੀ।
ਬਣ ਗਈ ਗੱਲ, ਗੱਲ ਬਣ ਗਈ ਪਰ ਹਨਾ।
ਕੈਨਸਲ ਹੋ ਗਿਆ ਹਨਾ, ਗੱਲ ਬਣ ਬਾਬਾ ਜੀ ਵਾਲਾ ਚੌਂਕ।
ਨਹੀਂ, ਹੁਣ ਪਹਿਲਾਂ ਚੱਕਲੇ ਬਾਜ਼ਾਰ ਜਾਵਾਂ, ਉੱਥੇ ਤੁਸੀਂ shopping ਕਰ ਲਓ ਤੇ ਮੈਂ ਉੱਥੇ ਖਲੋਤਾ
ਆਹੋ।
ਉਹ ਗੇਰ।
ਵੇਂਦਾ ਰਹਾਂ, ਫਿਰ ਤੁਸੀਂ ਉੱਥੋਂ ਆਓ ਤੇ ਫਿਰ ਮੈਂ ਤੁਹਾਨੂੰ ਇੱਥੇ ਛੱਡ ਕੇ ਫਿਰ ਮੈਂ ਘਰ ਨੂੰ ਜਾਵਾਂ।
ਹੂੰ। ਆ ਤੇ ਮੈਂ ਉੱਥੇ ਆ ਗੋਲ ਗੱਪੇ ਖਾ ਲਾਂਗਾ।
ਨਹੀਂ ਵੈਸੇ ਆਹ ਕੰਮ ਸਹੀ ਨਹੀਂ ਹੈ, ਤੁਸੀਂ ਇੰਟਰਫੇਅਰ ਨਹੀਂ ਕਰਿਓ, ਤੁਸੀਂ ਇਹਨੂੰ ਤਾਰ ਕੇ ਬਾਹਰ ਗੋਲਗੱਪੇ ਖਾ ਲਿਓ ਹਨਾ।
ਹਾਂ,
ਸਾਰੀ ਥਾਂ ਤੇ ਕਿਤੇ ਟਿੱਕੀ ਖਾ ਲਈ, ਕਿਤੇ ਗੋਲਗੱਪੇ ਖਾ ਲਏ, ਆਪਾਂ shopping ਕਰ ਲਈ।
ਮੈਂ ਵਧੀਆ ਘਰ ਸੌਣਾ ਨਹੀਂ ਧੁੱਪੇ।
ਹੁਣ ਗੱਡੀ ਝੂਟਣ ਡਿਆ ਮਾੜਾ ਹੀ।
ਹਾਂ
ਝੂਟੇ ਲੈਣ ਦੇ ਹੋ।
ਹਾਂ,
ਆਹੋ। ਇੱਥੇ ਉਦੋਂ ਤੇਰਾ ਡੈਡੀ ਲੈ ਆਇਆ ਸੁਵਿਧਾ ਸੈਂਟਰ।
ਅੰਕਲ ਸੋ ਸੋ ਗਈ ਹੈ।
ਸੀਨੀਅਰ ਸਿਟੀਜ਼ਨ ਕਾਰਡ ਬਣਾਉਣ ਲਈ।
ਇਹ ਤੇ
ਆਹੋ।
ਸੀਨੀਅਰ ਸਿਟੀਜ਼ਨ ਕਾਰਡ ਦੋਸਤੋ ਬਣਨ ਦੇ ਨੇ, ਤੁਸੀਂ ਵੀ ਜਿਹੜੇ ਤੁਹਾਡੇ ਘਰ ਬਜ਼ੁਰਗ ਨੇ ਉਹਨਾਂ ਦੇ ਬਣਵਾ ਲਓ, ਕਾਫੀ ਸਾਰੀਆਂ ਫੈਸਿਲਿਟੀਆਂ ਹੈਗੀਆਂ ਉਹਨਾਂ ਤੇ।
ਇਹਨੂੰ ਵੀ ਆ ਬਣਵਾ ਦੇ।
ਆ ਵੀ ਸਾਡੇ ਘਰ ਵੀ ਬਜ਼ੁਰਗ ਹੈਗੇ ਨੇ, ਦੋ ਦੋ, ਤਿੰਨ ਤਿੰਨ, ਚਾਰ ਚਾਰ।
ਡੈਡੀ ਤੇਰੇ ਉਹਨਾਂ ਦੇ ਬਣਿਆ ਜ਼ਿਆਦਾ।
ਡੈਡੀ ਨੇ ਨਹੀਂ, ਡੈਡੀ ਕਹਿਣ ਡੇ ਸੀ ਬਣਵਾਉਣਾ ਹੈ, ਹਜੇ ਬਣਾਇਆ
ਉਹਨਾਂ ਦਾ ਬਣਿਆ।
ਬਣਵਾਉਣਾ ਹੈ, ਹੈ ਨਹੀਂ ਬਣਾਇਆ ਨੀ।
ਨਹੀਂਗਾ।
ਆ ਕਰਮ ਦਾ ਸਕੂਲ ਹੈ ਅਗਰ ਸਿੰਘ।
ਬਣਾ ਲਾਂਗੇ ਉਹ ਵੀ, ਉਧਰੋਂ ਵੀ ਪੈਸੇ ਆ ਜਾਇਆ ਕਰਨਗੇ।
ਪੈਸੇ ਤੇ ਨਹੀਂ ਆ।
ਪੈਸਿਆਂ ਵਾਸਤੇ ਨਹੀਂ ਹੈ ਉਹ ਬੀਬੀ,
ਬੀਬੀਆਂ ਨੂੰ ਸਾਰੇ ਥਾਂ ਪੈਸੇ ਹੀ ਆ ਜਾਣ ਬਸ।
shopping ਕਰ ਲਿਆ ਕਰੀਏ।
ਤੁਸੀਂ ਸਰਕਾਰ ਦੀਆਂ ਰੋਟੀਆਂ ਪਕਾਉਂਦੀਆਂ ਰਹੀਆਂ ਇਹ ਨਾ।
ਪੈਸੇ ਤੇ ਨਹੀਂ ਆਉਣੇ।
ਹੋਰ
ਘਰ ਵਾਲੀ ਸਰਕਾਰ ਦੀਆਂ ਤੇ ਪਕਾਉਂਦੇ ਹੀ ਆ ਨਾ।
ਉਹ ਤੇ ਵੈਸੇ ਘਰ ਆਪਣੇ
ਵੈਸੇ ਕਾਫੀ ਸਾਰੀਆਂ ਸਹੂਲਤਾਂ ਸੀਨੀਅਰ ਸਿਟੀਜ਼ਨ ਨੂੰ,
ਉਸ ਤਰ੍ਹਾਂ ਹੀ ਸਹੂਲਤਾਂ ਬਥੇਰੀਆਂ।
ਸਹੂਲਤਾਂ ਨੇ ਵਧੇਰੇ।
ਜਿਵੇਂ ਟਰੈਵਲ ਟਰੂਵਲ ਚ ਤੇ ਹਸਪੀਟਲ ਵਗੈਰਾ ਚ ਇਦਾਂ।
ਆਹ
ਹੋਰ ਵੀ ਹੋਣਗੀਆਂ ਹੀ ਥੋੜੀਆਂ ਬਹੁਤੀਆਂ ਕੋਈ ਜਿਹੜੀਆਂ ਵੀ ਮਿਲਣਗੀਆਂ।
ਟ੍ਰੇਨ ਤੇ ਹਵਾਈ ਜਹਾਜ਼ 'ਚ ਜਾਣਾ ਹੋਵੇ ਤਾਂ ਵੀ।
ਪੇਪਰ ਤੇ
ਆਹ ਹਵਾਈ ਜਹਾਜ਼ ਤੇ ਵੀ ਆ।
ਹੂੰ।
ਪੇਪਰ ਜੇ ਬਣਾਉਣੇ ਆ, ਸਾਰੇ ਬਣਾਉਣੇ ਚਾਹੀਦੇ ਨੇ ਆਪਣੇ। ਇੱਥੇ ਪਾਰਕਿੰਗ ਲਈ ਜਗ੍ਹਾ ਹੀ ਨਹੀਂ ਮਿਲਦੀ ਸਾਡੇ।
ਇੱਥੇ ਕਲਾ ਬਾਜ਼ਾਰ ਜੋ ਹੈ ਫਿਰ।
ਇੱਥੇ ਉਤਰੋ, ਬਾਅਦ ਚ ਮੈਂ ਲਾ ਦਵਾਂ ਫਿਰ।
ਇਹ ਹੈ ਚਕਲਾ ਬਾਜ਼ਾਰ। ਲਓ ਜੀ, ਪਹੁੰਚ ਗਏ ਅਸੀਂ ਮਾਰਕੀਟ।
ਇਸ ਤਰ੍ਹਾਂ ਦੇ
ਇਸ ਮਾਰਕੀਟ 'ਚ ਥੋੜਾ ਜਿਹਾ ਕੰਮ ਹੈ, ਲੋਕ ਹੀ ਹੈ ਨਾ,
ਆ ਲੈ ਇੱਧਰ ਨੂੰ।
ਆ ਬੈਗ ਜੇ ਨੀ ਇਸ ਇਸ ਤਰ੍ਹਾਂ ਦੇ ਉਹ ਵਧੀਆ ਵੈ।
ਗਵਾਚ ਨਹੀਂ ਜਾਣਾ। ਉਹ ਅਸੀਂ ਆ ਗਏ ਪਹਿਲਾਂ ਉੱਨ ਵਾਲੀ ਸ਼ਾਪ ਤੇ। ਇਹ ਨਿੱਕੇ ਨਿੱਕੇ ਕੰਮ ਜਿਹੜੇ ਹੁੰਦੇ ਨੇ, ਇਹ ਜੈਂਟਸ ਨਹੀਂ ਕਰਵਾਉਂਦੇ ਨਾਲ। ਉਹ ਉੱਨ ਦੇ ਬੂਟ ਵੇਖੇ ਜਾਣ ਡੇ ਨੇ।
ਇਹ ਆ ਲੈਣਾ ਕਿਆ
ਮੈਨੂੰ ਤਾਂ ਸੇਮ ਹੀ ਲੱਗ ਰਿਹਾ।
ਗੁਰਮੀਤ? ਹੂੰ, ਇੱਕ ਆਹ ਲੈਣਾ।
ਆ ਵੀਰ ਨੂੰ ਵਿਖਾ ਲੈ। ਆ ਵੇਖੀ ਵੀਰ ਰਲ ਨਹੀਂ ਗਿਆ।
ਤਿੰਨ ਜੋੜੇ ਆਂਦੇ ਨੇ। ਇੱਕ ਆਹ ਮੰਗੇ ਨਾ ਕਿਹਦਾ ਗੁਲਾਬੀ ਜਿਹਾ।
ਲਓ ਜੀ, ਲੈਣ ਤੇ ਗਏ ਸੀ ਅਸੀਂ ਜਰਾਬਾਂ ਤੇ ਗੁਰੂ ਨਾਨਕ ਦੀ ਕੋਟੀ ਦੀ ਉੱਨ ਵੀ ਲੈ ਲਈਏ। ਮੰਮੀ ਬਣਾ ਦਿਓ।
ਬਣਾਵਾਂਗੇ।
ਚਲੋ ਵੀ ਮੰਮੀ ਕਹਿੰਦੇ ਬਣਾ ਦਾਂਗੀ ਮੈਂ। ਵੇਟ ਕਰਨ ਦੇ ਨੇ ਸਾਡੀ। ਥੱਕ ਗਏ, ਇੰਨੇ ਚਿਰ ਚ ਹੀ ਥੱਕ ਗਏ ਹੋ।
ਗੋਲ ਗੱਪੇ ਖਾਇਆ ਕਿ ਨਹੀਂ?
ਨਾ ਨੈਟਵਰਕ ਹੀ ਨਹੀਂਗਾ ਮੇਰਾ, ਗੂਗਲ ਪੇ ਨਹੀਂ ਚੱਲਿਆ।
ਲੈ ਫੜ ਜਾ, ਖਾਇਆ ਭੱਜ ਕੇ।
ਨਹੀਂ, ਹੁਣ ਚਲੋ।
ਲੈ ਫੜ।
ਨਹੀਂ ਨਹੀਂ, ਆਜੋ ਆਜੋ। ਉਹ ਫਟਾਫਟ ਪੈਸੇ ਮੈਂ ਲਿਆਇਆ ਨਹੀਂ ਨਾਲ ਕੈਸ਼।
ਹਾਂ, ਗੋਲ ਗੱਪੇ ਵੀ ਨਹੀਂ ਖਾਦੇ ਇਹਨਾਂ ਨੇ। ਇਹ ਅੱਕ ਬੜੀ ਛੇਤੀ ਜਾਂਦੇ ਆ ਨਾ, ਤਾਂ ਹੀ ਤੇ ਆਪਾਂ ਫਟਾਫਟ ਬਹਿ ਜਾਂਦੇ ਤੇ ਇੱਥੇ ਛੱਡ ਜਾਣਗੇ ਸਾਨੂੰ।
ਖੋਲ।
ਲਓ ਜੀ, ਇੱਥੇ ਤਾਰ ਦੇਣ ਲੱਗੇ ਨੇ ਹੁਣ ਸਾਨੂੰ।
ਆ ਵੀ ਰਹਿਣ ਤੋਂ ਅੱਗੇ ਕਰ ਦੇ।
ਮੈਂ ਤੇ ਆਖਿਆ ਪੱਗਾਂ ਲੈਣੀਆਂ ਨੇ, ਤੁਸੀਂ ਰੰਗ ਪਸੰਦ ਕਰ ਲਿਓ।
ਜਰਾਬਾਂ ਦਾ। ਬਾਏ।
ਹੁਣ ਆ ਜੇ ਆ ਗਏ ਅਸੀਂ ਪੱਗਾਂ ਵਾਲੀ ਸ਼ਾਪ ਤੇ। ਉਹਨਾਂ ਨੇ ਆਪਣੀ ਪੱਗਾਂ ਦੀ ਡਿਊਟੀ ਵੀ ਸਾਨੂੰ ਹੀ ਦੇਤੀ ਹੈ, ਤੁਸੀਂ ਲੈ ਆਇਓ। ਪਤਾ ਨਹੀਂ ਸਾਡੇ ਖਰੀਦੇ ਰੰਗ ਪਸੰਦ ਆਉਂਦੇ ਕਿ ਨਹੀਂ ਆਉਂਦੇ।
ਚੱਲ ਗਾਂਹ ਹੋ।
ਇਹ ਸਿੰਪਲ
ਪੁੱਛ ਲਈ ਕਿਸ ਤਰ੍ਹਾਂ ਮੀਟਰ।
ਅੱਜ ਲੈ ਕੇ ਆਇਆ ਰੰਗ ਵਿੱਚ ਕੱਢ ਕੇ।
ਫੁੱਲ ਵੈਲ ਦੀਆਂ ਸ਼ੇਡਸ ਆ, ਨਵੀਆਂ ਸ਼ੇਡਸ ਆ ਗਈਆਂ ਹਨਾ, ਸੋਹਣਾ ਨਾ?
ਆਹੋ, ਇਹ ਵੀ ਆ ਵੀ ਸੋਹਣਾ।
ਹੂੰ। ਲੋ ਜੀ, ਪੱਗਾਂ ਦੀ ਸਾਡੀ shopping ਹੋ ਗਈ ਹੈ। ਅੰਗਦ ਰਹਿ ਗਿਆ, ਅੰਗਦ ਆਏਗਾ ਟਿਊਸ਼ਨ ਤੋਂ, ਫੇਰ ਉਹਨੂੰ ਰਹਿ ਚਲਿਆ ਹੀ।
ਰਹਿ ਜਾਣਾ ਇੱਥੇ ਹੀ।
ਚਲੋ ਹਾਂਜੀ, ਹੁਣ ਅਸੀਂ ਜਾਣ ਡੇ ਆ ਗੁਰਨਾਜ ਦਾ ਨਿੱਕਾ ਨਿੱਕਾ ਸਮਾਨ ਲੈਣ, ਸੌਕਸ। ਮੰਮੀ ਫੇਰ ਅੱਗੇ ਅੱਗੇ,
ਮੰਮੀ ਨੇ ਪਿੱਛੇ ਵੇਖਿਆ ਹੀ ਕੋਈ ਨਹੀਂ।
ਮੰਮੀ ਪਿੱਛੇ ਵੇਖਦੇ ਹੀ ਨਹੀਂ ਮੰਮੀ ਨੂੰ।
ਦੋ ਮਿੰਟ ਖੜ ਜਾਓ।
ਬੱਚੇ ਬੱਚੇ ਮੇਰੇ ਨਾਲ ਨਿੱਕੇ ਨਿੱਕੇ ਵੇ, ਦੁਕਾਨ ਤੇ ਜਾ ਕੇ ਖਲੋ ਕੇ ਵੇਖਣਾ ਮੰਮੀ ਨੇ ਕੌਣ ਰਹਿ ਗਿਆ ਤੇ ਕੌਣ ਆ ਗਿਆ। ਪਿੱਛੇ ਤੁਸੀਂ ਆਪਣੇ ਪੁੱਤਰ ਨਾਲੋਂ ਕਿਹੜੇ ਘੱਟ ਜੇ, ਮਗਰ ਮੁੜ ਕੇ ਵੇਂਦਾ ਹੀ ਨਹੀਂ ਹੈ।
ਤੂੰ ਤੁਰਦੀਆਂ ਨਹੀਂ ਤੇ।
ਚਲੋ ਚਲ ਫਿਰ ਆ ਲੈਣੇ ਇਹ ਚ ਆ ਲੈ।
ਗੁਰਨਾਜ ਆਪਣੇ ਸੌਕਸ ਆਪੇ ਪਸੰਦ ਕਰਨ ਦੇ।
ਕਿਹੜੀਆਂ ਪਸੰਦ ਆ?
ਉਹ ਮੈਂ ਆਖਿਆ ਲੈ।
ਆ ਇੱਕ ਇਹ ਕਿੰਨਾ ਚੋਂ ਲੈ ਲੈਣੀ, ਪਰ ਕਲਰ ਮੈਂ ਸੋਚਣ ਦੀ ਆ ਜਾਂ ਆ ਲਾ, ਦੋਵਾਂ ਚੋਂ ਇੱਕ, ਫਿਰ ਡਰੈਸਾਂ ਡਰੈਸਾਂ ਨਾਲ ਮੈਚ ਹੋ ਜਾਂਦਾ।
ਆ ਲੈਣੀ ਇਹਨੇ ਆ ਆ ਆ ਜਸ ਕੀਤੀ ਆ।
ਠੀਕ ਹੈ।
ਦੋਵੇਂ ਲੈ ਲੈ ਬੱਚੇ ਦੇ ਕਿੰਨੇ।
ਹੂੰ ਆ ਨਾ ਇਹ ਬੁੱਬੇ ਬਣਾ ਬਣਾ ਕੇ ਵੇਖਣ ਦੇ ਆ ਮਿਰਰ ਸ਼ੋ ਵੀ।
ਉਹ ਵੇਖ ਗੁੱਤਾਂ ਜੀਆਂ ਵਾਲੀ।
ਆਹ ਦੇਖੋ ਜੀ, ਪਾ ਕੇ ਆਹ ਪਾ ਕੇ ਦੇਖੋ, ਆਹ ਸਹੀ ਆਊਗਾ ਸਹੀ।
ਆ ਸੋਹਣੀ ਹੈ ਆਂਟੀ ਇਹ ਵੀ। ਅਸੀਂ ਸਾਰੀਆਂ ਗੁੱਤਾਂ ਖਰਾਬ ਕਰਨੀਆਂ ਨੇ।
ਗੁੱਤਾਂ ਅੱਗੇ ਨਹੀਂ ਸੋਹਣੀਆਂ ਕਰਾਈਆਂ ਉਹਨਾਂ।
ਆਹ ਸਾਰੇ ਕਲਰ ਨੇ। ਆਹ ਵੀ ਸੋਹਣਾ ਸੂਟ।
ਆ ਸੋਹਣੀ ਲੱਗੀ।
ਗੁਰਨਾਜ ਨੂੰ ਕੀ ਪਸੰਦ ਆਇਆ? ਬੈਗ। ਉਹ ਗੁਰਨਾਜ ਨੂੰ ਤੇ ਬੈਗ ਦਿਖ ਗਏ ਨੇ। ਕਿਹੜਾ ਆਪਣੇ ਕੋਲ ਹੈਗਾ ਬੈਗ ਤੇ?
ਕਿਹਨੇ ਲੈਣਾ? ਕਿਹੜਾ? ਓ ਜਾਂ ਆ? ਓ ਓ ਉਹਨਾਂ ਨੇ ਬਾਉ ਇੱਧਰ ਬੁਲਾਓ।
ਇਹ ਖੇਡਣ ਦੇ। ਚਲੋ ਚੱਲੀਏ ਹੁਣ, ਚਲੋ ਵੱਡੀ ਮੰਮਾ ਬਾਹਰ ਵੇਟ ਕਰਨ ਦੇ। ਵਿਆਹ ਵਾਲੀ ਦੁਕਾਨ ਜ਼ੀਰੋ ਕਿਲੋਮੀਟਰ ਤੇ ਕਰਨੀ shopping ਇੱਥੋਂ। ਮੰਮੀ ਫੇਰ ਅੱਗੇ ਚਲ ਗਏ ਆ।
ਆਹੋ ਸਹੀ, ਵਿਆਹ ਆਏਗਾ ਤਾਂ ਹੀ shopping ਕਰਾਂਗੇ।
ਹਾਂ, ਵਿਆਹ ਵਾਲੀ ਦੁਕਾਨ ਸੀਗੀ। ਕਿੰਨੀਆਂ ਸੋਹਣੀਆਂ ਸੋਹਣੀਆਂ ਐਡਵਰਟਾਈਜ਼ਮੈਂਟ ਕਰਦੇ ਆ ਨਾ, ਆਈਡੀਆ ਕਿੰਨੇ ਵਧੀਆ ਵਧੀਆ ਹੁੰਦੇ ਨੇ।
ਇਹ ਤਾਂ ਕਰਦਾ ਖਰੀਦ ਕੇ ਸਭ ਕੁਝ, ਪਰ ਹੁਣ ਨਹੀਂ।
ਵਿਆਹ ਕਰ ਲਏ ਸਾਰਿਆਂ ਨੇ, ਹੁਣ ਕੀ ਖਰੀਦੀ ਜਾਣਾ? ਹੁਣ ਅੱਗੋਂ ਜਪਨੀਤ ਦਾ ਵਿਆਹ ਹੋਏਗਾ, ਫਿਰ ਖਰੀਦਾਂਗੇ।
ਨਹੀਂ, ਜਦੋਂ ਹੋਣੇ ਵਿਆਹ ਇਕੱਠੇ ਹੀ ਹੋਣੇ।
ਮੇਰਾ ਵਿਆਹ ਤੇ ਅੱਜ ਹੀ ਰੱਖਿਆ ਹੈ।
ਕਿਵੇਂ ਮਜ਼ਾ ਆਉਂਦਾ ਚੁੱਕਣ ਦਾ ਫਿਰ? ਥੱਕ ਗਈ ਨਾ?
ਯੈਸ। ਨਾ।
ਗੁਰਨਾਜ ਨੂੰ ਚੁੱਕਣ ਦੇ ਚੱਕਰ 'ਚ ਇਹਨੂੰ ਛੁੱਟੀ ਕੀਤੀ ਹੈ ਕਿ ਮਾਰਕੀਟ ਜਾਵਾਂਗੇ ਤੇ ਮੈਂ ਚੁੱਕਾਂਗੀ। ਵੀ ਕਿੰਨਾ ਪਿਆਰ ਕਰਦੀ ਹੈ ਗੁਰਨਾਜ ਦੇ ਨਾਲ ਜਪਨੀਤ।
ਚਲੋ।
ਗੁਰਨਾਜ ਇਸ ਦੁਕਾਨ ਤੇ ਜਾ ਨਹੀਂ ਡਿਆ, ਉਹਨੂੰ ਪਤਾ ਇੱਥੇ ਬੜਾ ਟਾਈਮ ਲਾਉਂਦੇ ਆ।
ਹੁਣ ਨਹੀਂ ਲਾਉਣਾ ਅੱਜ ਟਾਈਮ ਤੇ।
ਕਲਰ ਵੀ ਸੋਹਣਾ।
ਨਾਲੇ ਫਿਟਿੰਗ ਵੀ ਐਨ ਓਕੇ ਹੈ ਜੀ।
ਭੈਣਾਂ ਭੈਣਾਂ ਨੇ ਇੱਕੋ ਜਿਹਾ ਲੈ ਲਿਆ। ਗੁਰਨਾਜ ਪਰੇਸ਼ਾਨ ਹੋ ਗਈ ਏ। ਅੱਜ ਗੁਰਨਾਜ ਨੇ ਪਾਪਾ ਦੀ ਸੀਟ ਸਾਂਭ ਲਈ ਹੈ ਨਾ।
ਵੇਖਿਓ,
ਬੜਾ ਸੋਹਣਾ ਰੰਗ,
ਨਾਲੇ ਫਲੀਸ ਲੱਗੀ ਹੋਈ।
ਫਲੀਸ ਲੱਗੀ, ਠੀਕ ਹੈ। ਕੀ ਪ੍ਰਾਈਸ ਹੈ ਇਹਦਾ? ਹੁਣ ਗੁਰਨਾਜ ਨੂੰ ਇੱਕ ਹੋਰ ਫਰੈਂਡ ਮਿਲ ਗਿਆ ਸੀ। ਗੁਰਨਾਜ ਦੀ ਉਹ ਪਹਿਲੀ ਵਾਲੀ ਦੀਦੀ ਚਲ ਗਈ ਨਾ, ਤੇ ਗੁਰਨਾਜ ਬੜਾ ਰੋਣ ਡਿਆ ਸੀ। ਓ ਚਲੋ ਆਪਾਂ ਵੀ ਚੱਲਦੇ ਹਾਂ, ਚਲੋ ਵੀਰ ਜੀ ਦੇ ਨਾਲ ਹੀ ਚੱਲਦੇ ਹਾਂ ਆਪਾਂ।
ਚਲੋ ਚੱਲੀਏ ਆਪਾਂ ਵੀ।
ਨਾ ਇੰਨੇ ਇੰਨਾ ਕੁਛ ਕਿੱਦਾਂ ਚੁੱਕੇਂਗੀ? ਨਾ ਦੇ ਦੇ, ਦੇ ਦੇ ਪੁੱਤ।
ਚਲੋ।
ਚਲੋ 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 ਚਲੋ,
ਬੈਗ ਲੈ ਲੈ।
ਲਾ ਪੀਓ ਸਾਰਾ।
ਮੈਂ ਤੇਰਾ ਚੱਲ
ਲੋ, ਫਾਈਨਲੀ ਸਾਡੀ shopping ਡਨ ਹੋ ਗਈ ਏ। ਆਪਾਂ ਸਬਜ਼ੀ ਵੀ ਲੈ ਲਈ ਏ, ਠੀਕ ਹੈ। ਤੇ ਹੁਣ ਅਸੀਂ ਲੱਭਣ ਡਏ ਆ ਕੋਈ।
ਆ ਚਾਹ ਵੀ ਨਹੀਂ ਪੀਤੀ, ਚਾਹ ਵੀ ਨਹੀਂ ਪੀਤੀ।
ਆਏ ਚਾਹ ਨਹੀਂ ਪੀਤੀ ਮੰਮੀ, ਜੂਸ ਪੀ ਲਿਆ, ਚਾਹ ਦੀ ਕਮੀ ਹੈ ਅਜੇ।
ਨਾ ਚਾਹ ਤੇ ਪੀਣੀ।
ਚਾਹ ਪੀਣੀ ਆ ਹੁਣ ਜਾ ਕੇ ਪਹਿਲਾਂ ਫੇਰ।
ਚਾਹ ਦੇ
ਮੈਂ ਤੁਹਾਨੂੰ ਜੂਸ ਹੀ ਪਿਆਲਣ ਵਾਲੀ ਆ।
ਹਾਂ, ਤੇ ਹੁਣ ਆਪਾਂ ਫਿਰ ਕੋਈ ਆਟੋ ਦੇਖਦੇ ਆ। ਗੁਰਨਾਜ ਪੂਰਾ ਖਿੱਚ ਗਿਆ ਤੇ ਆਪਾਂ ਸਬਜ਼ੀ ਵੀ ਲੈ ਲਈਏ, shopping ਵੀ ਡਨ ਹੋ ਗਈ ਹੈ ਸਾਡੀ। ਹੁਣ ਅੰਗਦ ਟਿਊਸ਼ਨ ਪੜ੍ਹ ਕੇ ਸਾਡੇ ਕੋਲ ਆ ਗਿਆ ਸੀ, ਉਹ ਸਾਡੇ ਲਈ ਆਟੋ ਲੈਣ ਗਿਆ। ਆ ਹੁੰਦਾ ਜੇ ਘਰੋਂ ਨਾਲ ਨਾ ਕਿਸੇ ਨੂੰ ਲਿਆਈਏ, ਫਿਰ ਵੇਟ ਕਰਨੀ ਪੈਂਦੀ ਹੈ। ਪਰ ਅਸੀਂ ਅੱਜ ਪੂਰੀ ਤਸੱਲੀਆਂ ਕੀਤੀਆਂ। ਚਲੋ, ਸਾਡਾ ਆਟੋ ਆ ਗਿਆ, ਅੰਗਦ ਆਟੋ ਲੈ ਆਇਆ। ਉਹ ਭੱਜ ਗਿਆ, ਉਹ ਚਲ ਗਿਆ। ਉਹਨੂੰ ਕਹਿ ਰੁਕੇ,
ਇੱਥੇ ਕਿੱਥੇ ਆ ਸਮਾਨ?
ਕਹਿ ਉਹਨੂੰ।
ਜਾ ਉਹਨੂੰ।
ਅੱਛਾ ਅੱਛਾ ਅੱਛਾ, ਆਉਣ ਡਿਆ। ਉਹ, ਠੀਕ ਹੈ ਠੀਕ ਹੈ, ਸੌਰੀ ਸੌਰੀ, ਆਈ ਆਈ ਗਲਤ ਆਟੋ। ਭੈਣਜੀਆਂ ਜਾ ਰਹੀਆਂ ਨੇ ਆਟੋ ਦੇ ਉੱਤੇ ਚੜ ਕੇ, ਆਪਾਂ ਅੰਗਦ ਨਾਲ ਚੱਲ ਜਾਣਾ। ਆਪਾਂ ਨੇ ਆਪਾਂ ਨੇ ਟਮਾਟਰ ਉੱਤੇ ਰਹਿ ਗਏ ਸ਼ਾਪ ਤੇ ਹੀ।
ਪਹਿਲੇ ਟਮਾਟਰ ਲੈ ਕੇ ਆਈਏ।
ਸਾਡੇ ਟਮਾਟਰ ਰਹਿ ਗਏ ਨੇ ਦੁਕਾਨ ਦੇ ਉੱਤੇ ਹੀ, ਹੁਣ ਆਪਾਂ ਟਮਾਟਰ ਲੈਣ ਜਾਣਦੇ ਆ। ਮੰਮੀ ਹੁਣੀ ਘਰ ਚਲ ਗਏ ਆ ਆਟੋ ਦੇ ਉੱਤੇ। ਟਮਾਟਰ ਸਾਨੂੰ ਮਿਲ ਗਏ ਆ, ਦੁਕਾਨ ਤੇ ਹੀ ਰਹਿ ਗਏ ਸੀਗੇ। ਵਧੀਆ, ਉਹਨੇ ਰੱਖ ਲਏ ਸੀ ਟਮਾਟਰ, ਹਨਾ।
ਆ।
ਸੱਠ ਰੁਪਏ ਕਿਲੋ ਟਮਾਟਰ ਹੈ, ਠੀਕ ਹੈ, ਮਿਲ ਗਏ, ਵਧੀਆ ਹੋ ਗਿਆ।
ਗਵਾਚ ਗਏ ਸੀ ਟਮਾਟਰ ਸਾਡੇ।
ਮੈਨੂੰ ਤਾਂ ਠੰਡ ਲੱਗਣ ਦੀ ਏ ਪੈਰਾਂ ਤੇ, ਮੈਂ ਤੇ ਬੂਟ ਵੀ ਨਹੀਂ ਪਾ ਕੇ ਆਇਆ।
ਚਲੋ, ਤੇ ਅੰਗਦ ਨੂੰ ਠੰਡ ਲੱਗਣ ਦੀ ਹੈ ਕਿਉਂਕਿ ਟਾਈਮ ਕਾਫੀ ਹੋ ਗਿਆ ਆ।
ਉਹ ਬਾਕੀ ਨਹੀਂ ਲੱਗਣ ਦੀ, ਪੈਰਾਂ ਤੇ ਲੱਗਣ ਦੀ ਏ।
ਬਸ ਹੁਣ ਆਪਾਂ ਘਰ ਚੱਲਦੇ ਆ ਸਿੱਧਾ। ਗੁਰਨਾਜ ਨੂੰ ਅਸੀਂ ਮੰਮੀ ਉਹਨਾਂ ਦੇ ਨਾਲ ਆਟੋ 'ਚ ਭੇਜਤਾ ਹੈ ਕਿਉਂਕਿ ਬਾਈਕ ਤੇ ਹਵਾ ਪਏਗੀ ਤੇ ਟ੍ਰੈਫਿਕ ਹੋ ਗਿਆ ਇੱਥੇ।
ਆਹ ਦੇਖੋ ਕਿੰਨੀਆਂ ਗੱਡੀਆਂ ਸੀਜ ਕਰ ਰੱਖੀਆਂ।
ਸਬਜ਼ੀ ਸਬਜ਼ੀ ਮੰਡੀ ਕਰਕੇ ਨਾ ਫਿਰ ਟ੍ਰੈਫਿਕ ਕਾਫੀ ਹੋ ਜਾਂਦਾ।
ਮੈਂ ਕੀ ਸਾਰੀਆਂ।
ਲਓ ਜੀ, ਆਟੋ ਤੇ ਛੱਡ ਕੇ ਵਾਪਸ ਆ ਗਿਆ ਜੇ। ਆਪਾਂ ਹੁਣ ਪਹੁੰਚੇ ਆ। ਆ ਗਿਆ ਹੋਮ ਸਵੀਟ ਹੋਮ
ਆਂਟੀ ਸੀ ਪੈਕ ਪਿੱਛੇ ਵੇਖੋ।
ਸੀ ਪੈਕ। ਓ ਵਾਓ, ਝੂਲਾ ਆ ਗਿਆ। ਨਹੀਂ, ਅੱਜ ਚੱਲੀਏ ਨਹੀਂ, ਘਰ ਚੱਲੀਏ ਪਹਿਲਾਂ। ਝੂਲਾ ਆ ਗਿਆ ਜੇ। ਉਹ ਤੇ ਗਈਆਂ ਸ਼ਦੈਣਾ ਝੂਲਾ ਝੂਲਣ।
ਮਿਲ ਗਏ ਆ, ਹੁੰਦਾ ਹੀ ਚੰਗਾ।
ਟਮਾਟਰ ਤੇ ਆਏ ਟਮਾਟਰਾਂ ਵਾਲੇ ਕੋਲ ਹੀ ਭੁੱਲ ਆਏ। ਓਏ ਓਏ, ਝੂਲਾ ਆ ਗਿਆ। ਚਲੋ ਆਜੋ ਹੁਣ ਫਿਰ, ਆਜੋ ਆਜੋ, ਥੱਕੇ ਨੇ ਸਾਰੇ, ਫਿਰ ਚਾਹ ਬਣਾ ਕੇ ਪੀਨੇ ਆ।
ਤੁਸੀਂ ਬਣਾਓ ਚਾਹ, ਅਸੀਂ ਆਉਂਦੇ ਹਾਂ।
ਚਲੋ ਇੰਜੋਏ ਕਰੋ ਤੁਸੀਂ ਆਪਣੇ ਹੂਟੇ। ਲੋ ਜੀ, ਘਰ ਵੇਖਦੇ ਆ। ਆਹ ਸਾਡੀ ਨਹੀਂ shopping ਪਈ ਹੈ। ਆਹਾ, ਅੱਜ ਕਿਚਨ ਦੀ ਡਿਊਟੀ 'ਚ ਫੇਰ।
ਉਦੋਂ ਫਿਰ ਤੁਸੀਂ ਸ਼ਹਿਰ ਘੁੰਮਦੇ ਤੇ ਇਹ ਤੇ ਸਾਹਮਣੇ ਹੀ ਨਹੀਂ ਗਏ ਨੇ।
ਨਹੀਂ, ਅਸੀਂ ਵੈਸੇ ਸਬਜ਼ੀ ਲੈ ਕੇ ਆਏ ਸੀਗੇ ਵੀ ਆਪਾਂ ਬਣਾ ਲਾਂਗੇ। ਆਪਾਂ ਸਾਡੇ ਆਈ ਟਮਾਟਰ ਖਰੀਦੇ, ਟਮਾਟਰ ਦੁਕਾਨ ਤੇ ਛੱਡ ਆਏ।
ਬੜਾ ਵਧੀਆ ਕੀਤਾ।
ਕੀ ਬਣਾਇਆ? ਆ ਕੀ ਹੈ?
ਗੋਂਗਲੂ ਸਾਗ।
ਸ਼ਲਗਮ। ਆਏ ਮੇਰੇ ਫੇਵਰੇਟ। ਵੇਖੋ ਵੇਖੋ ਦੋਸਤੋ, ਸ਼ਲਗਮ ਬਣੇ ਬੜੇ ਵਧੀਆ। Thank you. ਸ਼ਲਗਮ ਬਣਾਏ, ਸ਼ਲਗਮ। ਦੀਦੀ ਨੇ ਹੈਲਪ ਕੀਤੀ ਹੋਣੀ ਆ ਨਾਲ।
ਹਾਂਜੀ, ਕਿੱਦਾਂ ਰਹੀ ਅੱਜ shopping? ਐਕਸਪੀਰੀਅੰਸ ਕਿੱਦਾਂ ਰਿਹਾ ਅੱਜ ਕੱਲਿਆਂ?
ਵਧੀਆ ਐਕਸਪੀਰੀਅੰਸ ਸੀਗਾ।
ਹਾਂ।
ਕੁਝ ਪ੍ਰੋਪਸ ਵੀ ਹੁੰਦੇ ਨੇ, ਕੁਝ ਕੌਨਸ ਵੀ ਹੁੰਦੇ ਨੇ। ਉਹ ਫਾਇਦੇ, ਕੁਝ ਨੁਕਸਾਨ।
ਅੱਛਾ।
ਫਾਇਦਾ ਹੀ ਚਲੋ ਕਰ ਤੇ ਲਈ shopping, ਮਤਲਬ ਜਿਹੜੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਤੁਸੀਂ ਫਿਰ ਇੰਨਾ ਟਾਈਮ ਲਾਉਂਦੇ ਨਹੀਂਗੇ, ਇੰਨੇ ਪੇਸ਼ੈਂਸ ਨਾਲ ਨਹੀਂ ਵੇਖਣ ਦਿੰਦੇ। ਐਂ ਤਸੱਲੀ ਕਰਕੇ ਲੈਣਾ ਹੁੰਦਾ। ਤੁਸੀਂ ਕਹਿੰਦੇ ਹੋ ਵੀ ਜਿਹੜੀ ਚੀਜ਼ ਪਸੰਦ ਆ ਲਓ ਫਟਾਫਟ। ਤੇ ਨੁਕਸਾਨ ਇਹ ਸੀਗਾ ਕਿ ਇੱਕ ਤੇ ਆਟੋ ਲੱਭਣ 'ਚ ਟਾਈਮ ਲੱਗ ਗਿਆ ਸਾਨੂੰ, ਦੂਸਰਾ ਇਹ ਨੁਕਸਾਨ ਸੀਗਾ ਕਿ ਪਹਿਲਾਂ ਵੇਖਣੇ ਪੈਂਦੇ ਪੈਸੇ ਹੈਗੇ ਕੋਲ ਕਿ ਨਹੀਂ।
ਹਾਂ।
ਇਹ ਜ਼ਰੂਰ ਨੁਕਸਾਨ ਹੀਗਾ।
ਅੱਛਾ, ਇਹਦਾ ਮਤਲਬ ਅਸੀਂ ਨਾਲ ਹੋਈਏ ਤੇ ਫਿਰ ਤੁਸੀਂ ਵੇਂਦੀਆਂ ਨਹੀਂ ਜੀ।
ਫਿਰ ਅਸੀਂ ਬੇਫਿਕਰੇ ਹੁੰਦੇ।
ਹਾਂ, ਫੇਰ ਨਹੀਂ ਪਰਵਾਹ ਨਾ, ਫੇਰ ਕੋਈ ਪਰਵਾਹ ਨਹੀਂ ਪਏ ਕਿੱਥੋਂ ਆਉਣੇ ਕਿੱਥੋਂ ਜਾਣੇ ਨੇ, ਹਨਾ?
ਪੈਸੇ ਫਿਕਰ ਤੁਸੀਂ ਕਰੋ ਫਿਰ। ਹੋਰ।
ਚਲੋ, ਕੁੱਲ ਮਿਲਾ ਕੇ ਵਧੀਆ ਰਿਹਾ ਫਿਰ, ਹੈਂ।
ਬਿਲਕੁਲ ਬਿਲਕੁਲ ਵਧੀਆ ਰਿਹਾ।
ਚਲੋ ਠੀਕ ਆ, ਆਸ ਕਰਦੇ ਆ ਦੋਸਤੋ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਾ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਤਾਂ ਮਿਲਦੇ ਆ ਨਵੇਂ ਬਲੌਗ, ਤਦ ਤੱਕ ਸਤਿ ਸ੍ਰੀ ਅਕਾਲ, ਬਾਏ ਬਾਏ।
ਬਾਏ ਬਾਏ।